ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਦੋਸਤ ਤੇ ਹੋਸਟ mintu brar ਤੇ ਤੁਸੀਂ ਦੇਖ ਰਹੇ ਹੋ ਪੇਂਡੂ ਆਸਟ੍ਰੇਲੀਆ। ਮੈਂ ਅੱਜ ਇੱਕ ਛੋਟੀ ਜਿਹੀ ਵੀਡੀਓ ਤੁਹਾਡੇ ਲਈ ਬਣਾ ਰਿਹਾ। ਇਹ ਵੀਡੀਓ ਇੱਕ ਜਾਣਕਾਰੀ ਆ ਤੇ ਉਮੀਦ ਆ ਤੁਹਾਨੂੰ ਲਾਹੇਵੰਦ ਹੋਵੇਗੀ। ਤੁਸੀਂ ਅਕਸਰ ਸੁਣਿਆ ਹੋਣਾ ਸਿਟੀ ਟੂ ਬੇ, ਇਹ ਤਕਰੀਬਨ 50-52 ਸਾਲਾਂ ਤੋਂ, 1973 ਤੋਂ ਇੱਕ ਨਾ ਮੈਰਾਥਨ ਨਿਕਲ ਰਹੀ ਹੈ ਐਡੀਲੇਡ ਦੇ ਵਿੱਚ। ਚੰਗੇ ਕਾਰਨਾਂ ਲਈ ਜਿਹੜਾ ਪੈਸਾ ਇਕੱਠਾ ਕੀਤਾ ਜਾਂਦਾ ਤੇ ਇੱਕ ਮਦਦ ਕਰੀ ਜਾਂਦੀ ਹੈ ਇੱਕ ਫਾਊਂਡੇਸ਼ਨ ਵੱਲੋਂ। ਪਰ ਇਸ ਵਾਰ ਕੀ ਹੋ ਰਿਹਾ, ਇਸ ਵਾਰ ਸਾਡੇ ਭਾਈਚਾਰੇ ਵੱਲੋਂ, ਪੰਜਾਬੀ ਭਾਈਚਾਰੇ ਵੱਲੋਂ, ਸਿੱਖ ਭਾਈਚਾਰੇ ਵੱਲੋਂ ਫੌਜਾ ਸਿੰਘ ਦੀ ਯਾਦ ਦੇ ਵਿੱਚ ਇਹਦੇ ਵਿੱਚ ਆਪਣੀ ਸ਼ਿਰਕਤ ਕੀਤੀ ਜਾ ਰਹੀ ਆ ਤੇ ਐਡੀਲੇਡ ਸੰਗਤ ਵੱਲੋਂ ਇਹਦਾ ਜਿਹੜਾ ਸਾਰਾ ਜੁੰਮਾ ਚੱਕਿਆ ਹੋਇਆ ਤੇ ਉਹ ਇਹਦੇ ਵਿੱਚ ਕੋਸ਼ਿਸ਼ ਕਰ ਰਿਹਾ ਵੀ ਆਪਾਂ ਵੱਧ ਤੋਂ ਵੱਧ ਆਪਾਂ ਉੱਥੇ ਹਾਜ਼ਰੀ ਲਗਾ ਕੇ ਇੱਕ ਤਾਂ ਆਪਾਂ ਫੌਜਾ ਸਿੰਘ ਨੂੰ ਆਪਣੀ ਟ੍ਰਿਬਿਊਟ ਦਈਏ ਤੇ ਦੂਜੀ ਆਪਾਂ ਇਸ ਚੰਗੇ ਕਾਰਜ ਦਾ ਹਿੱਸਾ ਬਣੀਏ, ਕਮਿਊਨਿਟੀ ਦੇ ਕੰਮਾਂ ਦਾ ਹਿੱਸਾ ਬਣੀਏ। ਅਕਸਰ ਇਹ ਗੱਲਾਂ ਆ ਜਾਂਦੀਆਂ ਵੀ ਅਸੀਂ ਮੇਨ ਕਮਿਊਨਿਟੀ 'ਚ ਕਈ ਵਾਰੀ ਵਿਚਰਦੇ ਨਹੀਂ, ਤਾਂ ਕਰਕੇ ਸਾਨੂੰ ਪਾੜਾ ਵੱਧਦਾ। ਸੋ ਇੱਕ ਬਹਾਨੇ ਹੁੰਦੇ ਆ ਜੀ, ਆਪੋ ਆਪਦੇ ਸ਼ਹਿਰਾਂ 'ਚ ਸਾਰਿਆਂ ਥਾਂ ਤੇ ਮੈਰਾਥਨ ਹੁੰਦੀ ਆ, ਉਹਨਾਂ 'ਚ ਹਿੱਸਾ ਲਿਆ ਕਰੀਏ। ਐਡੀਲੇਡ ਦੇ ਵਿੱਚ ਇਹ ਹੋ ਰਹੀ ਹੈ ਜੀ ਸਤੰਬਰ ਮਹੀਨੇ ਦੇ ਵਿੱਚ, 21 ਸਤੰਬਰ ਨੂੰ। ਪਰ ਇਹਦੀ ਰਜਿਸਟ੍ਰੇਸ਼ਨ ਆ ਉਹ ਐਸੇ ਮਹੀਨੇ ਅਗਸਤ ਦੀ 31 ਨੂੰ ਬੰਦ ਹੋ ਜਾਣੀ ਆ। ਦੋ ਗਿਣਤੀ ਦੇ ਦਿਨ ਰਹਿ ਗਏ ਆ ਰਜਿਸਟ੍ਰੇਸ਼ਨ ਕਰਾਉਣ ਦੇ। $60 ਕੁ ਉਹਦੀ ਰਜਿਸਟ੍ਰੇਸ਼ਨ ਫੀਸ ਆ, ਪਰ ਉਹਦੇ 'ਚ ਜੇ ਤੁਸੀਂ ਆਰਏ ਦੇ ਮੈਂਬਰ ਆ ਤਾਂ ਤੁਹਾਨੂੰ ਡਿਸਕਾਊਂਟ ਮਿਲ ਜਾਂਦਾ ਕਾਫੀ। ਸੋ ਮੈਂ ਬੇਨਤੀ ਕਰਨੀ ਚਾਹਾਂਗਾ ਵੀ ਘੱਟੋ ਘੱਟ ਆਪਣੀ ਕਮਿਊਨਿਟੀ ਚੋਂ 100-200 ਬੰਦਾ ਜ਼ਰੂਰ ਇਸ ਮੈਰਾਥਨ ਦੇ ਵਿੱਚ ਹਿੱਸਾ ਬਣੀਏ ਤੇ ਦਿਖਾਈਏ ਲੋਕਾਂ ਨੂੰ ਵੀ ਅਸੀਂ ਵੀ ਚੰਗੇ ਕਾਜ਼ ਦੇ ਵਿੱਚ ਆ ਕੇ ਖੜਦੇ ਹਾਂ। ਇਹ ਕੁਆਰਟਾ ਪਾਰਕ ਤੋਂ ਸ਼ੁਰੂ ਹੋਣੀ ਆ ਤੇ ਸਿਟੀ ਤੱਕ ਜਾਣੀ ਆ। 6 ਕਿਲੋਮੀਟਰ ਦਾ ਰੂਟ ਆ। ਤੁਸੀਂ ਤੁਰ ਵੀ ਸਕਦੇ ਹੋ, ਤੁਸੀਂ ਭੱਜ ਵੀ ਸਕਦੇ ਹੋ। ਕੋਈ ਇਹ 'ਚ ਇਹ ਨਾ ਕਰਿਓ ਵੀ ਤੁਹਾਨੂੰ ਭੱਜਣਾ ਔਖਾ, ਤੁਸੀਂ ਜ਼ਿੰਦਗੀ 'ਚ ਭੱਜੇ ਨਹੀਂ, ਇੱਦਾਂ ਨਹੀਂ। ਇਹਦਾ ਹਿੱਸਾ ਬਣਨਾ ਜ਼ਰੂਰੀ ਹੁੰਦਾ। ਸੋ ਜ਼ਰੂਰੀ ਨਹੀਂ ਭੱਜਣਾ ਹੁੰਦਾ, ਇਹ ਤਾਂ ਇੱਕ ਬਹਾਨਾ ਬਣਾਇਆ ਹੁੰਦਾ ਮੈਰਾਥਨ ਦੇ ਨਾਂ ਦੇ ਉੱਤੇ, ਥੋੜ੍ਹਾ ਜਿਹਾ ਇੱਕ ਜੁੜਨ ਦਾ ਤਰੀਕਾ ਲੋਕਾਂ ਦਾ। ਸੋ ਜੇ ਤੁਸੀਂ ਇਸ ਬਾਰੇ ਜ਼ਿਆਦਾ ਜਾਣਕਾਰੀ ਚਾਹੁੰਦੇ ਹੋ ਤਾਂ ਐਡੀਲੇਡ ਸੰਗਤ ਦਾ ਪੇਜ ਤੁਸੀਂ ਲਾਈਕ ਵੀ ਕਰ ਲਓ, ਉੱਥੇ ਬਹੁਤ ਸਾਰੇ ਵਧੀਆ ਇੱਦਾਂ ਦੇ ਕਾਜ਼ ਹੁੰਦੇ ਰਹਿੰਦੇ ਆ ਤੇ ਉੱਥੇ ਜਾ ਕੇ ਤੁਸੀਂ ਉਹਦੇ ਲਿੰਕ ਦੇ ਉੱਤੇ ਦੇਖ ਵੀ ਸਕਦੇ ਹੋ ਵੀ ਕਿਵੇਂ ਕਿਵੇਂ ਇਹਨੂੰ ਤੁਸੀਂ ਰਜਿਸਟਰਡ ਕਰਾ ਸਕਦੇ ਹੋ। ਮੈਂ ਵੀ ਇਸ ਵੀਡੀਓ ਦੇ ਥੱਲੇ ਜਿਹੜਾ ਉਹਨਾਂ ਦਾ ਲਿੰਕ ਵੀ ਪਾ ਦਿੰਦਾ ਤੇ ਰਜਿਸਟ੍ਰੇਸ਼ਨ ਦਾ ਲਿੰਕ ਵੀ ਪਾ ਦਿੰਦਾ ਤੇ ਕੰਟੈਕਟ ਨੰਬਰ ਵੀ ਪਾ ਦਿੰਦੇ ਆ ਤਾਂ ਕਿ ਤੁਹਾਨੂੰ ਸੁਖਾਲਾ ਰਵੇ। ਜੇਕਰ ਤੁਸੀਂ ਐਡੀਲੇਡ 'ਚ ਵੱਸਦੇ ਹੋ ਜਾਂ ਨੇੜੇ ਦੇ ਕਿਸੇ ਟਾਊਨ 'ਚ ਵੱਸਦੇ ਹੋ ਤਾਂ ਤੁਹਾਡੇ ਕੋਲ ਪੁਰਜੋਰ ਮੰਗ ਆ, ਜ਼ਰੂਰ ਆਇਓ ਤੇ ਜ਼ਰੂਰ ਇਸ ਮੈਰਾਥਨ ਦਾ ਹਿੱਸਾ ਬਣਿਓ। ਇਹ ਇੱਕ ਕਹਿ ਸਕਦੇ ਨਾ ਬਹੁਤ ਹਿਸਟੋਰੀਕਲ ਤੁਹਾਨੂੰ ਮਹਿਸੂਸ ਹੋਊਗਾ ਵੀ ਇੱਕ 52 ਸਾਲ ਪੁਰਾਣੀ ਇੱਕ ਰੀਤ ਦੇ ਨਾਲ ਤੁਸੀਂ ਉਹਦੇ ਭਾਈਵਾਲ ਬਣ ਕੇ ਜ਼ਿੰਦਗੀ ਦੇ ਵਿੱਚ ਤੁਸੀਂ ਇੱਕ ਆਪਣੀ ਇੱਕ ਮਾਣ ਮਹਿਸੂਸ ਕਰਦੇ ਹੋਵੋਗੇ, ਆਪਣੇ ਬੱਚਿਆਂ ਲਈ ਦੱਸਦੇ ਹੋਵੋਗੇ ਅਸੀਂ ਵੀ ਚੰਗੇ ਕਾਰਜਾਂ ਦੇ ਵਿੱਚ ਖੜਦੇ ਰਹੇ ਹਾਂ। ਸੋ ਆਓ ਰਲ ਮਿਲ ਕੇ ਆਪਾਂ ਜਿਹੜੀ ਆਉਣ ਵਾਲੀ 21 ਸਤੰਬਰ ਨੂੰ ਉਸ ਮੈਰਾਥਨ ਦਾ ਹਿੱਸਾ ਬਣੀਏ। ਜੇਕਰ ਤੁਸੀਂ ਰਜਿਸਟਰਡ ਕਰਾ ਲਿਆ ਇਹ 3-4 ਦਿਨਾਂ 'ਚ ਤਾਂ ਬੈਸਟ ਆ, ਨਾ ਵੀ ਕਰਾ ਸਕਿਆ ਤਾਂ ਵੀ ਆ ਜਾਓ 21 ਸਤੰਬਰ ਨੂੰ, ਬਿਨਾਂ ਰਜਿਸਟ੍ਰੇਸ਼ਨ ਵਾਲੇ ਵੀ ਉੱਥੇ ਦੇਖਣ ਤਾਂ ਆ ਸਕਦੇ ਆ, ਚਲੋ ਰੌਣਕ ਤਾਂ ਲਾ ਸਕਦੇ ਆ। ਸੋ ਬਹੁਤ ਮਿਹਰਬਾਨੀ ਜੀ ਤੇ ਤੁਸੀਂ ਜੁੜੇ ਰਹੋ ਪੇਂਡੂ ਆਸਟ੍ਰੇਲੀਆ ਨਾਲ। ਸਤਿ ਸ਼੍ਰੀ ਅਕਾਲ।